ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਰਾਗ ਭੈਰਵੀ ਦੇ ਵਿੱਚ ਗਾਇਨ ਕੀਤੀ ਹੋਈ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ srinagar ਵਾਲਿਆਂ ਦੀ ਬੰਦਿਸ਼ Mere Ramrai ਤੂੰ ਸੰਤਾਂ ਕਾ ਸੰਤ ਤੇਰੇ, ਉਸ ਨੂੰ ਆਪਾਂ ਅੱਜ ਗਾਇਨ ਕਰਨਾ ਸਿੱਖਾਂਗੇ harmonium ਦੇ ਉੱਤੇ। ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ। ਮੈਂ ਦੋਵੇਂ ਸਕੇਲ ਇਸ ਵੀਡੀਓ ਵਿੱਚ ਦੱਸਾਂਗਾ। ਆਪ ਜੀ ਨੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ। ਦੋਵੇਂ ਸਕੇਲ ਆਪ ਜੀ ਨੂੰ ਇਸ ਵੀਡੀਓ ਵਿੱਚ ਮਿਲਣਗੇ। ਭੈਣਾਂ ਦਾ ਸਕੇਲ ਵੀ, ਬੱਚਿਆਂ ਦਾ ਵੀ ਸਕੇਲ ਵੀ ਹੈ ਅਤੇ ਵੀਰਾਂ ਦਾ ਸਕੇਲ ਜਿਹੜਾ ਸੀ ਸ਼ਾਰਪ ਹੈ, ਉੱਥੋਂ ਵੀ ਮੈਂ ਆਪ ਜੀ ਨੂੰ ਗਾਣਾ ਦੱਸ ਰਿਹਾ। ਆਓ ਜੀ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਗਾ ਦਿੰਦਾ, ਫਿਰ ਆਪ ਜੀ ਨੂੰ ਸਿਖਾਵਾਂਗਾ ਜੀ। Mere Ramrai ਤੂੰ ਸੰਤਾਂ ਕਾ ਸੰਤ ਤੇਰੇ, Mere Ramrai ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਤੋ ਕਿਛ ਨਾਹੀ, ਤੇਰੇ ਸੇਵਕ ਕੋ ਤੋ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। Mere Ramrai ਤੂੰ ਸੰਤਾਂ ਕਾ ਸੰਤ ਤੇਰੇ, Mere Ramrai ਤੂੰ ਸੰਤਾਂ ਕਾ ਸੰਤ ਤੇਰੇ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਤੇਰੇ ਸੇਵਕ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। Mere Ramrai ਤੂੰ ਸੰਤਾਂ ਕਾ ਸੰਤ ਤੇਰੇ, Mere Ramrai ਤੂੰ ਸੰਤਾਂ ਕਾ ਸੰਤ ਤੇਰੇ। ਆਓ ਜੀ, ਆਪਾਂ ਹੁਣ ਸਿੱਖਦੇ ਹਾਂ। ਮੈਂ ਆਪ ਜੀ ਨੂੰ ਪੀਸ ਵੀ ਵਜਾਉਣਾ ਦੱਸਾਂਗਾ, ਪੀਸ ਦਾ ਵੀ ਮੈਂ ਆਪ ਜੀ ਨੂੰ ਤਰੀਕਾ ਦੱਸਾਂਗਾ ਇਹਦੇ ਵਿੱਚ। ਅਤੇ ਆਪਾਂ ਦੇਖਦੇ ਹਾਂ ਕਿ ਅਸਥਾਈ ਸ਼ੁਰੂ ਹੁੰਦੀ ਹੈ ਸਾ ਤੋਂ। ਇਹਦੇ ਵਿੱਚ ਰੇ ਗਾ ਕੋਮਲ ਲੱਗਦਾ, ਧਾ ਨਹੀਂ ਕੋਮਲ ਲੱਗਦਾ, ਕਿਉਂਕਿ ਰਾਗ ਭੈਰਵੀ ਬੇਸਡ ਗੀਤ ਹੈ। ਆਓ ਜੀ, ਆਪਾਂ ਦੇਖਦੇ ਹਾਂ।
Mere Ramrai ਤੂੰ ਸੰਤਾਂ ਕਾ ਸੰਤ ਤੇਰੇ।
ਸਰਗਮ ਹੈ।
ਸਾ ਰੇ ਸਾ ਨੀ ਸਾ ਰੇ ਗਾ ਗਾ ਰੇ ਸਾ, ਗਾ ਗਾ ਰੇ ਸਾ ਨੀ ਸਾ ਰੇ ਗਾ ਗਾ ਸਾ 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 ਸਾ। Mere Ramrai ਤੂੰ ਸੰਤਾਂ ਕਾ ਸੰਤ ਤੇਰੇ।
ਠੀਕ ਹੈ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ।
ਤੇਰੇ ਸੇਵਕ ਕੋ ਭਉ ਕਿਛ ਨਾਹੀ, ਮਾ ਪਾ ਧਾ ਸਾ ਨੀ ਨੀ ਧਾ ਧਾ ਪਾ ਪਾ ਮਾ ਗਾ ਪਾ ਪਾ ਮਾ ਮਾ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ, ਜਮ ਨਹੀਂ ਆਵੈ ਨੇਰੇ।
ਹੁਣ ਇਹਦੇ ਆਪਾਂ ਪੀਸ ਸਿੱਖਦੇ ਹਾਂ। ਦੇਖੋ, ਇੰਨਾ ਛੋਟਾ ਜਿਹਾ ਇੱਕ ਪੀਸ ਹੈ, ਫਿਲਰ ਕਹਿੰਦੇ ਨੇ ਉਹਨੂੰ ਵੈਸੇ।
ਤੇਰੇ ਸੇਵਕ ਕੋ ਭਉ ਕਿਛ ਨਾਹੀ।
ਫਿਲਰ ਕੀ ਹੈ?
ਮਾ ਪਾ ਧਾ ਸਾ ਨੀ ਧਾ, ਮਾ ਪਾ ਧਾ ਸਾ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਪਾ ਮਾ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ।
ਹਾਂਜੀ, ਹੁਣ ਆਪਾਂ ਚੱਲਦੇ ਹਾਂ ਅੰਤਰੇ ਤੇ। ਅੰਤਰਾ ਹੈ ਉੱਪਰਲੇ ਸਾ ਤੋਂ।
ਜਿਸ ਕੇ ਸਿਰ ਊਪਰ ਤੂੰ ਸੁਆਮੀ, ਸਾ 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 ਰੇ ਸਾ ਰੇ ਸਾ ਨੀ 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 ਨੀ। ਸੋ ਦੁਖ ਕੈਸਾ ਪਾਵੈ, ਗਾ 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 ਰੇ ਰੇ ਸਾ ਰੇ ਨੀ ਨੀ ਸਾ ਸਾ। ਸੋ ਦੁਖ ਕੈਸਾ ਪਾਵੈ, ਆਵੇ।
ਅੱਗੇ ਹੈ।
ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ।
ਦੋ ਵਾਰੀ ਬੋਲ ਕੇ ਫਿਰ
ਤੇਰੇ ਸੇਵਕ
ਕੋ ਉਦਾਂ ਹੀ ਆ ਜਾਣਾ ਅਸਥਾਈ ਤੇ, ਅਸਥਾਈ ਜੋੜ ਤੇ। ਹੁਣ ਆਪਾਂ ਦੇਖਦੇ ਹਾਂ ਭੈਣਾਂ ਦੇ ਸਕੇਲ ਤੋਂ। ਦੇਖੋ ਜੀ, ਭੈਣਾਂ ਦੇਖ ਲੈਣ, ਬੱਚੇ ਦੇਖ ਲੈਣ। ਆਪਦੀ ਦਾ ਸਕੇਲ ਜਿੰਨਾ ਚੌਥਾ ਕਾਲ ਹੈ ਉਹ ਇੱਥੋਂ ਦੇਖਣ, ਰੇ ਕੋਮਲ ਗਾ ਕੋਮਲ ਧਾ ਕੋਮਲ ਨੀ ਕੋਮਲ ਲੱਗਣਾ ਇਸ ਦੇ ਵਿੱਚ। ਦੇਖੋ ਜੀ,
Mere Ramrai ਤੂੰ ਸੰਤਾਂ ਕਾ ਸੰਤ ਤੇਰੇ,
ਉਸ ਤੋਂ ਬਾਅਦ
ਤੇਰੇ ਸੇਵਕ ਕੋ ਭਉ ਕਿਛ ਨਾਹੀ।
ਸਰਗਮ ਹੈ।
ਮਾ ਪਾ ਧਾ ਸਾ ਨੀ ਨੀ ਧਾ ਧਾ ਪਾ ਪਾ ਮਾ ਗਾ ਪਾ ਪਾ ਮਾ ਮਾ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਗਾ ਗਾ ਰੇ ਸਾ ਨੀ ਸਾ ਰੇ ਗਾ ਗਾ ਸਾ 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 ਸਾ। ਜਮ ਨਹੀਂ ਆਵੈ ਨੇਰੇ, Mere Ramrai.
ਉਸ ਤੋਂ ਬਾਅਦ 'ਚ ਦੇਖੋ ਫਿਲਰ ਮੈਂ ਦੱਸ ਦਿੰਦਾ, ਭੈਣਾਂ ਨੂੰ ਦੇਖ ਲੈਣ, ਭੈਣਾਂ ਦੇਖ ਲੈਣ, ਬੱਚੇ ਦੇਖ ਲੈਣ।
ਤੇਰੇ ਸੇਵਕ ਕੋ ਭਉ ਕਿਛ ਨਾਹੀ।
ਫਿਲਰ ਹੈ
ਮਾ ਪਾ ਧਾ ਸਾ ਨੀ ਸਾ ਧਾ ਨੀ ਪਾ ਧਾ ਮਾ ਪਾ ਗਾ ਪਾ ਮਾ। ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ।
ਹੁਣ ਆਪਾਂ ਅੰਤਰਾ ਦੇਖਦੇ ਹਾਂ ਜੀ। ਅੰਤਰਾ ਇੱਥੋਂ ਸ਼ੁਰੂ ਹੋਣਾ ਉੱਪਰਲੇ ਸਾਹ ਤੋਂ।
ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ।
ਅਗਲੀ ਲਾਈਨ ਇਸ ਤਰ੍ਹਾਂ,
ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ, ਤੇਰੇ ਸੇਵਕ ਕੋ ਪਉ ਕਿਛ ਨਾਹੀ।
ਇਸੇ ਤਰ੍ਹਾਂ ਅਸਥਾਈ ਜੋੜ ਲਾ ਕੇ, ਅੰਤਰਾ ਲਾ ਕੇ, ਅਸਥਾਈ ਜੋੜ ਲਾ ਕੇ ਫਿਰ ਦੁਬਾਰਾ ਅਸਥਾਈ ਤੇ ਆ ਜਾਣਾ ਜੀ। ਇਸੇ ਤਰ੍ਹਾਂ ਸਾਰਾ ਸ਼ਬਦ ਜਿਹੜਾ ਚੱਲਦਾ ਰਹਿੰਦਾ। ਓਰੀਜਨਲ ਆਪ ਜੀ ਨੇ ਭਾਈ ਸਾਹਿਬ ਦਾ ਗਾਇਨ ਕੀਤਾ ਜ਼ਰੂਰ ਸੁਣ ਲੈਣਾ, ਉੱਥੋਂ ਆਪ ਜੀ ਨੂੰ ਪੂਰੀ ਹੈਲਪ ਮਿਲੇਗੀ। ਸੁਰਾਂ ਮੈਂ ਆਪ ਜੀ ਨੂੰ ਦੱਸ ਦਿੱਤੀਆਂ ਆਪ ਜੀ ਦੇ ਸਕੇਲ ਤੋਂ ਆਪ ਜੀ ਨੇ ਗਾਉਣਾ ਵਜਾਉਣਾ, ਅਤੇ ਜੇ ਕੋਈ ਫਿਰ ਵੀ ਆਪ ਜੀ ਨੂੰ ਵਜਾਉਣ ਵਿੱਚ ਜਾਂ ਗਾਉਣ ਵਿੱਚ ਕੋਈ ਸਮੱਸਿਆ ਆਈ ਹੋਵੇ ਤਾਂ ਆਪ ਜੀ ਨੇ ਮੈਨੂੰ ਦੱਸਣਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।